ਇੱਕ ਸਾਲ, ਦੋ ਸਾਲ, ਚਾਰ ਸਾਲ ਬੀਤ ਗਏ। ਇਸ ਸਮੇਂ ਸਿਰਫ਼ ਇਹਾ ਖਾਸ ਘਟਨਾ ਹੋਈ ਕਿ ਸਵਰਨੀ ਦੇ ਘਰ ਇੱਕ ਲੜਕੀ ਹੋ ਕੇ ਗੁਜ਼ਰ ਗਈ, ਪਰ ਕਿਸੇ ਨੂੰ ਵੀ ਉਸ ਦਾ ਬਹੁਤਾ ਅਫ਼ਸੋਸ ਨਾ ਹੋਇਆ। ਸਵਰਨੀ ਆਪਣੇ ਪੁੱਤਰ ਨਾਲ ਪਰਚੀ ਹੋਈ ਸੀ। ਜਦ ਉਹ ਹੱਸਦਾ ਤਾਂ ਉਸ ਦੀਆਂ ਅੱਖਾਂ ਵਿੱਚੋਂ ਸਵਰਨੀ ਨੂੰ ਉਹਦੇ ਪਿਓ ਦੀਆਂ ਅੱਖਾਂ ਦਾ ਝੌਲਾ ਪੈਂਦਾ। ਇੰਨੇ ਨਾਲ ਜਿੱਥੇ ਉਹਦੇ ਅੰਦਰ ਚੀਸਾਂ ਉੱਠਦੀਆਂ, ਉਹਦੇ ਮਨ ਨੂੰ ਕੁਝ ਸ਼ਾਂਤੀ ਵੀ ਮਿਲਦੀ। ਉਹ ਅੰਦਰੇ ਅੰਦਰ ਕਹਿੰਦੀ, ਕੀ ਹੋ ਗਿਆ, ਮੈਂ ਤੇਰੀ ਨਹੀਂ ਬਣ ਸਕੀ ਤਾਂ, ਪਰ ਤੇਰੇ ਪੁੱਤਰ ਦੀ ਮਾਂ ਜ਼ਰੂਰ ਬਣ ਗਈ ਆਂ। ਇਹ ਵੱਖਰੀ ਗੱਲ ਏ ਕਿ ਇਹ ਤੇਰੇ ਥਾਂ ਕਿਸੇ ਹੋਰ ਦੀ ਜਾਇਦਾਦ ਦਾ ਮਾਲਕ ਬਣੇਗਾ। ਮੈਂ ਬਹੁਤ ਦੁਖੀ ਹਾਂ, ਪਰ ਇੱਕ ਗੱਲੇ ਮੈਂ ਖੁਸ਼ ਵੀ ਹਾਂ, ਜਿਹਨੇ ਮੇਰੇ ਨਾਲ ਇੰਨੀ ਕੀਤੀ ਏ, ਮੈਂ ਉਸ ਤੋਂ ਬਦਲਾ ਲੈ ਲਿਆ ਏ। ਉਹ ਸਮਝ ਗਿਆ ਏ ਕਿ ਮੇਰੀ ਗੋਦ ਵਿੱਚ ਖੇਡਣ ਵਾਲਾ ਸਰਵਣ ਉਹਦਾ ਪੁੱਤਰ ਨਹੀਂ, ਪਰ ਜਿਵੇਂ ਮੈਂ ਉਹਨੂੰ ਆਪਣਾ ਪਤੀ ਮੰਨਣ ਵਾਸਤੇ ਬੇਵੱਸ ਹਾਂ, ਉਸੇ ਤਰ੍ਹਾਂ ਉਹ ਵੀ ਸਰਵਣ ਨੂੰ ਆਪਣਾ ਪੁੱਤਰ ਮੰਨਣ ਵਾਸਤੇ ਮਜਬੂਰ ਏ। ਕਈ ਵਾਰੀ ਮੇਰੇ ਮਨ ਵਿੱਚ ਖਿਆਲ ਆਉਂਦਾ ਏ, ਜਦੋਂ ਲੋਕ ਉਹਨੂੰ ਵਧਾਈਆਂ ਦਿੰਦੇ ਹਨ, ਉਹ ਕੀ ਸੋਚਦਾ ਹੋਵੇਗਾ। ਚਲੋ, ਜੋ ਮਰਜ਼ੀ ਏ ਸੋਚੇ, ਮੈਨੂੰ ਸਤਾਉਣ ਵਾਲਾ ਵੀ ਸਾਰੀ ਉਮਰ ਤੜਫਦਾ ਹੀ ਰਹੇਗਾ। ਫਿਰ ਗੁੱਡੀ ਹੋਈ, ਚੰਗਾ ਹੋਇਆ ਉਹ ਮਰ ਗਈ। ਉਹ ਉਹਦੀ ਸੀ, ਮੈਂ ਉਹਦੀ ਮੌਤ ਉੱਤੇ ਬਹੁਤ ਖੁਸ਼ ਹਾਂ। ਮੈਂ ਯਤਨ ਕਰਾਂਗੀ, ਮੈਂ ਦਾਈ ਨੂੰ ਆਖ ਵੀ ਦਿੱਤਾ ਏ, ਮੈਂ ਹੋਰ ਬਾਲ ਦੀ ਮਾਂ ਨਹੀਂ ਬਣਨਾ ਚਾਹੁੰਦੀ, ਬੱਸ। ਆਪਣਾ ਇੱਕੋ ਹੀ ਲੱਖ ਵਰਗਾ ਏ, ਇਹ ਆਪਣੇ ਚੋਰੀ ਪਿਆਰ ਦੀ ਸਾਂਝ ਏ। ਇਕੱਲੀ ਬੈਠੀ ਜਾਂ ਸਰਵਣ ਨਾਲ ਖੇਡਦੀ, ਸਵਰਨੀ ਹਰ ਵੇਲੇ ਇਹੋ ਜਿਹੀਆਂ ਗੱਲਾਂ ਸੋਚਦੀ ਰਹਿੰਦੀ। ਉਹਨੂੰ ਇਸ ਤੋਂ ਬਿਨਾਂ ਹੋਰ ਕੰਮ ਵੀ ਕੋਈ ਨਹੀਂ ਸੀ। ਘਰ ਦੀ ਸਭ ਜ਼ਿੰਮੇਵਾਰੀ ਬਸੰਤ ਕੌਰ ਦੇ ਸਿਰ ਸੀ। ਸਵਰਨੀ ਨੇ ਉਸ ਵਿੱਚ ਕਦੇ ਦਖਲ ਨਹੀਂ ਸੀ ਦਿੱਤਾ। ਉਹਦਾ ਕੰਮ ਸੀ ਸਰਵਣ ਦੀ ਪਾਲਣਾ, ਉਹਦੇ ਨਾਲ ਹੱਸਣਾ ਖੇਡਣਾ ਤੇ ਦੂਜਾ ਕੰਮ ਸੀ ਉਹਦਾ ਰੂਪ ਦੇ ਬਦਲੇ ਮਿਲੇ ਹੋਏ ਗਹਿਣੇ ਕੱਪੜੇ ਪਾ ਕੇ ਲੱਖਾ ਸਿੰਘ ਦੇ ਸਾਹਮਣੇ ਪਿਆਰ ਦਾ ਸਾਂਗ ਭਰਨਾ। ਬਸੰਤ ਕੌਰ ਸ਼ਾਂਤ ਸੀ। ਉਹ ਅੱਠੇ ਪਹਿਰ ਬਹੁਤ ਗੰਭੀਰ ਰਹਿੰਦੀ, ਪਰ ਕਿਸੇ ਵੀ ਆਪਣੇ ਬੇਗਾਨੇ ਦੇ ਮੱਥੇ ਲੱਗਦਿਆਂ ਉਹਨੂੰ ਪਹਿਲਾਂ ਵਾਂਗ ਹੀ ਹੱਸਣਾ ਪੈਂਦਾ। ਹਰ ਇੱਕ ਨਾਲ ਉਹ ਪਹਿਲਾਂ ਵਾਂਗ ਹੀ ਖਿੜੇ ਮੱਥੇ ਗੱਲਾਂ ਕਰਦੀ। ਸਵਰਨੀ ਨਾਲ ਵੀ ਉਹ ਕੀਤਾ ਹੋਇਆ ਵਾਅਦਾ ਬੜੀ ਜ਼ਿੰਮੇਵਾਰੀ ਨਾਲ ਪਾਲ ਰਹੀ ਸੀ। ਵੇਖਣ ਵਾਲੇ ਆਖਦੇ, ਭਈ ਆਫਰੀ ਨੇ ਬਸੰਤ ਕੌਰ ਦੇ, ਮਾਲਕ ਨੇ ਉਹਦੀ ਹਿੱਕ ਤੇ ਸੌਂਕਣ ਲਿਆ ਬਹਾਈ ਏ, ਪਰ ਉਸ ਭਲੀ ਲੋਕ ਨੇ ਕਦੇ ਮੱਥੇ ਵੱਟ ਨਹੀਂ ਪਾਇਆ। ਕੋਈ ਹੋਰ ਜਨਾਨੀ ਹੁੰਦੀ ਤਾਂ ਚੱਤੇ ਪੈਰ ਕੁੱਤੀ ਚੀਕਾ ਹੁੰਦਾ ਰਹਿੰਦਾ, ਉਹ ਜੀ ਘਰ ਨਰਕ ਬਣ ਜਾਂਦਾ। ਭਈ ਛੋਟੀ ਵੀ ਚੰਗੀ ਏ, ਦੋਵੇਂ ਚੰਗੀਆਂ ਨੇ। ਲੱਖਾ ਸੋਹ ਦਾ ਸਾਰਾ ਪਰਿਵਾਰ ਸੁਖੀ ਏ, ਘਰ ਸੁਰਗ ਦਾ ਨਮੂਨਾ ਏ। ਕੋਈ ਉਹਨਾਂ ਦੇ ਅੰਦਰ ਝਾਤੀ ਮਾਰ ਕੇ ਵੇਖ ਸਕਦਾ ਤਾਂ ਸਮਝਦਾ ਕਿ ਥਾਉਂ-ਥਾਈਂ ਉਹ ਸਾਰੇ ਆਪਣੀ ਅੱਗ ਵਿੱਚ ਸੜ ਰਹੇ ਸਨ।
ਬਸੰਤ ਕੌਰ ਪਤੀ ਨਾਲ ਪਹਿਲਾਂ ਨਾਲੋਂ ਵੀ ਵਧੇਰੇ ਹੱਸ-ਹੱਸ ਗੱਲਾਂ ਕਰਦੀ, ਪਰ ਇਹ ਸਭ ਕੁਝ ਵਿਖਾਵੇ ਮਾਤਰ ਹੁੰਦਾ। ਸਹੀ ਅਰਥਾਂ ਵਿੱਚ ਬਸੰਤ ਕੌਰ ਨੇ ਪਤੀ ਨੂੰ ਦਿਲੋਂ ਤਿਆਗ ਦਿੱਤਾ ਸੀ। ਉਹ ਇਸ ਵੇਲੇ ਇੱਕ ਅਜਿਹੇ ਭਾਈਵਾਲ ਨਾਲ ਕੱਟ ਰਹੀ ਸੀ ਜਿਸ ਨਾਲੋਂ ਤੋੜੀ ਨਹੀਂ ਸੀ ਜਾ ਸਕਦੀ। ਠੰਡੇ ਦਿਲ ਨਾਲ ਸੋਚੀਏ ਤਾਂ ਲੱਖਾ ਸਿੰਘ ਵੀ ਅੰਦਰੋਂ ਸੁਖੀ ਨਹੀਂ ਸੀ। ਉਹਦੇ ਮਨ ਦੀ ਸ਼ਾਂਤੀ ਖਤਮ ਹੋ ਗਈ ਸੀ। ਉਹ ਸਮਝਦਾ ਸੀ ਕਿ ਦੋਹਾਂ ਸੁਆਣੀਆਂ ਵਿੱਚੋਂ ਸੱਚੇ ਦਿਲੋਂ ਉਹਨੂੰ ਕੋਈ ਵੀ ਪਿਆਰ ਨਹੀਂ ਕਰਦੀ। ਬਸੰਤ ਕੌਰ ਦਾ ਹੁਣ ਉਹਦੇ ਨਾਲ ਇਹੋ ਜਿਹਾ ਵਰਤਾਓ ਹੁੰਦਾ ਜਿਹੋ ਜਿਹਾ ਕੋਈ ਸਾਊ ਇਸਤਰੀ ਕਿਸੇ ਦੂਰ ਦੇ ਰਿਸ਼ਤੇਦਾਰ ਜਾਂ ਗੁਆਂਢੀ ਨਾਲ ਕਰਦੀ। ਸਵਰਨੀ ਦਾ ਵਰਤਾਓ ਉਸ ਨਾਲੋਂ ਵੀ ਭੈੜਾ ਸੀ। ਉਹ ਲੱਖਾ ਸਿੰਘ ਨਾਲ ਹੱਸਦੀ, ਰੁੱਸਦੀ, ਮੰਨਦੀ, ਪਿਆਰ ਜਤਾਉਂਦੀ, ਪਰ ਇਹ ਸਭ ਕੁਝ ਵਿਖਾਵੇ ਮਾਤਰ ਹੁੰਦਾ। ਉਹ ਫਿਲਮੀ ਐਕਟਰੈਸ ਵਾਂਗ ਸਾਂਗ ਭਰਦੀ, ਪਰ ਬੜੇ ਹੀ ਭੂੰਡੇ ਤੇ ਹਾਸੋਹੀਣੇ ਢੰਗ ਨਾਲ। ਸਭ ਤੋਂ ਦੁਖੀ ਲੱਖਾ ਸਿੰਘ ਉਸ ਵੇਲੇ ਹੁੰਦਾ ਜਦੋਂ ਸਵਰਨੀ ਕਾਕੇ ਨੂੰ ਉਹਦੀ ਗੋਦ ਵਿੱਚ ਦੇ ਕੇ ਕਹਿੰਦੀ, ਵੇਖ ਲਓ, ਨਿਰਾ ਪੁਰਾ ਆਸੋ ਦੇ ਕਾਕੇ ਵਰਗਾ ਜੇ ਮੇਰਾ ਸਰਵਣ, ਸੱਚਮੁੱਚ ਦਾ ਸਰਵਣ ਬਣੇਗਾ ਏ, ਬੁੱਢੇ ਵਾਰੇ ਮਾਂ-ਪਿਓ ਦੀ ਵਹਿੰਗੀ ਚੁੱਕੀ ਫਿਰੇਗਾ, ਤੁਹਾਨੂੰ ਕਿੰਨਾ ਕੁ ਪਿਆਰਾ ਲੱਗਦਾ ਏ। ਜ਼ਹਿਰ ਬੁਝੇ ਤੀਰਾਂ ਵਾਂਗ ਲੱਖਾ ਸਿੰਘ ਦੀ ਛਾਤੀ ਵਿੱਚ ਚੁੱਭ ਜਾਂਦੀਆਂ ਇਹ ਗੱਲਾਂ। ਉਹ ਇਉਂ ਮਹਿਸੂਸ ਕਰਦਾ ਜਿਵੇਂ ਇਹ ਗੱਲਾਂ ਆਏ ਦਿਨ ਸਵਰਨੀ ਉਹਨੂੰ ਲਾ ਕੇ ਕਹਿੰਦੀ ਏ, ਮਾਨੋ ਉਹ ਉਹਦੀ ਅਣਖ ਨੂੰ ਵੰਗਾਰ ਕੇ ਕਹਿੰਦੀ ਏ, ਦੱਸ ਕੀ ਕਰ ਲਵੇਂਗਾ ਮੇਰਾ, ਵੇਖ ਲੈ ਤੇਰੇ ਸਾਹਮਣੇ ਮੈਂ ਆਸੋ ਦੇ ਦਿਓਰ ਦਾ ਮੁੰਡਾ ਗੋਦੀ ਵਿੱਚ ਲਈ ਫਿਰਦੀ ਹੂੰ। ਸਵਰਨੀ ਵੀ ਸਮਝਦੀ ਸੀ ਕਿ ਇਹ ਗੱਲਾਂ ਲੱਖਾ ਸਿੰਘ ਨੂੰ ਦੁਖੀ ਕਰਦੀਆਂ ਹਨ, ਇਸੇ ਵਾਸਤੇ ਉਹ ਜਾਣ ਬੁੱਝ ਕੇ ਇਹ ਦੁਹਰਾਇਆ ਕਰਦੀ ਸੀ। ਸਵਰਨੀ ਇੱਥੋਂ ਤੱਕ ਸੋਚਦੀ ਸੀ ਕਿ ਲੱਖਾ ਸਿੰਘ ਕਿਸੇ ਦਿਨ ਗੁੱਸੇ ਵਿੱਚ ਆ ਕੇ ਉਸ ਤੋਂ ਆਸੋ ਦੇ ਦਿਓਰ ਬਾਰੇ ਪੁੱਛੇ ਤਾਂ ਉਹ ਅੱਗੋਂ ਛਾਤੀ ਤਾਣ ਕੇ ਉੱਤਰ ਦੇਵੇ, ਹਾਂ ਮੈਂ ਇਹ ਕੁਝ ਕੀਤਾ ਏ, ਇਹ ਮੇਰਾ ਹੱਕ ਸੀ, ਤੂੰ ਮੈਥੋਂ ਮੇਰਾ ਹੱਕ ਖੋਹਿਆ ਸੀ, ਮੈਂ ਚੋਰੀ ਪ੍ਰਾਪਤ ਕਰ ਲਿਆ। ਪਰ ਲੱਖਾ ਸਿੰਘ ਦੀ ਹਿੰਮਤ ਨਹੀਂ ਸੀ ਕਿ ਉਹ ਸਵਰਨੀ ਨੂੰ ਕੁਝ ਪੁੱਛ ਸਕਦਾ। ਉਹ ਡਰਦਾ ਸੀ ਕਿ ਸਵਰਨੀ ਜ਼ਰੂਰ ਅੱਗੋਂ ਇਹ ਜਵਾਬ ਦੇਵੇਗੀ, ਫੇਰ ਉਹ ਕੀ ਕਰੇਗਾ, ਫੇਰ ਉਹਦੀ ਕੀ ਰਹੇਗੀ। ਉਹ ਸਾਰੀਆਂ ਪੀੜਾਂ ਅੰਦਰੇ ਅੰਦਰ ਪੀ ਜਾਂਦਾ। ਕਿਸੇ ਕਿਸੇ ਦਿਨ ਸਵਰਨੀ ਬਹੁਤ ਹੀ ਮੱਛਰ ਪੈਂਦੀ। ਉਹ ਆਏ ਲੱਖਾ ਸਿੰਘ ਨੂੰ ਵੇਖ ਕੇ ਬਣਾਉਟੀ ਰੋਸੇ ਵਜੋਂ ਕਾਣਾ ਜਿਹਾ ਘੁੰਡ ਕੱਢ ਲੈਂਦੀ। ਲੱਖਾ ਸਿੰਘ ਫੇਰ ਵੀ ਚੁੱਪ ਰਹਿੰਦਾ ਤਾਂ ਉਹ ਆਪ ਹੀ ਗੱਲ ਤੋਰ ਲੈਂਦੀ, ਊਹੂੰ, ਅਸਾਂ ਨਹੀਂ ਬੋਲਣਾ, ਤੁਸੀਂ ਸਾਨੂੰ ਪਿਆਰ ਨਹੀਂ ਕਰਦੇ। ਤੂੰ ਕਿਵੇਂ ਜਾਤਾ? ਲੱਖਾ ਸਿੰਘ ਨੂੰ ਕੁਝ ਉੱਤਰ ਦੇਣਾ ਹੀ ਪੈਂਦਾ। ਕਿਵੇਂ ਜਾਤਾ? ਸਵਰਨੀ ਉਸੇ ਦੇ ਸ਼ਬਦ ਦੁਹਰਾਉਂਦੀ ਹੋਈ ਸ਼ੁਰੂ ਕਰਦੀ, ਮੇਰੇ ਨਾਲ ਤੁਹਾਡਾ ਸੱਚਾ ਪਿਆਰ ਹੋਵੇ ਤਾਂ ਤੁਸੀਂ ਮੈਨੂੰ ਕਦੇ ਕਿਸੇ ਗੱਲੋਂ ਝਿੜਕੋ ਨਾ, ਮਾਰੋ ਨਾ। ਮੈਨੂੰ ਯਕੀਨ ਏ ਮੈਂ ਕੋਈ ਗਲਤੀ ਵੀ ਕਰ ਬਹਾਂ, ਭਾਵੇਂ ਵੱਡੇ ਤੋਂ ਵੱਡਾ ਕੋਈ ਪਾਪ ਵੀ ਹੋ ਜਾਏ ਮੈਥੋਂ, ਤਾਂ ਤੁਸੀਂ ਮੈਨੂੰ ਕੁਝ ਨਹੀਂ ਆਖਣ ਲੱਗੇ।
ਇਹ ਕੋਈ ਪਿਆਰ ਏ? ਇਸ ਦਾ ਮਤਲਬ ਏ ਤੁਸੀਂ ਮੈਨੂੰ ਕੁਝ ਵੀ ਨਹੀਂ ਸਮਝਦੇ। ਬੱਸ, ਮੈਂ ਤਾਂ ਤੁਹਾਡੇ ਸਾਹਮਣੇ ਰਬੜ ਦੀ ਗੁੱਡੀ ਆਂ, ਦਿਲ ਪਰਚਾਉਣ ਵਾਸਤੇ ਇੱਕ ਖਿਡੌਣਾ। ਸਵਰਨੀ ਦੀ ਮਗਰਲੀ ਦਲੀਲ ਬਿਲਕੁਲ ਠੀਕ ਸੀ। ਲੱਖਾ ਸਿੰਘ ਇਸ ਦਾ ਕੀ ਜਵਾਬ ਦੇਂਦਾ? ਉਹ ਜਵਾਬ ਦੇ ਹੀ ਨਹੀਂ ਸੀ ਸਕਦਾ। ਪਿੰਡ ਵਿੱਚ ਉਹਦੀ ਇੱਜ਼ਤ ਬਣੀ ਹੋਈ ਸੀ। ਘਰਵਾਲੀ ਨਾਲ ਲੜ ਕੇ ਉਹ ਆਪਣੀ ਬੂ ਨਹੀਂ ਸੀ ਉਡਾਉਣੀ ਚਾਹੁੰਦਾ। ਇਸ ਵਾਸਤੇ ਉਹ ਸਭ ਕੁਝ ਸਹਿਣ ਵਾਸਤੇ ਮਜਬੂਰ ਸੀ। ਹੁਣ ਉਹ ਆਪਣੀ ਗਲਤੀ ਨੂੰ ਮਹਿਸੂਸ ਕਰਦਾ ਸੀ, ਪਰ ਇਹ ਅਜਿਹੀ ਭੁੱਲ ਸੀ ਜਿਸ ਨੂੰ ਸੁਧਾਰਿਆ ਨਹੀਂ ਸੀ ਜਾ ਸਕਦਾ। ਲੱਖਾ ਸਿੰਘ ਬਾਹਰ ਦੇ ਕੰਮਾਂ ਵਿੱਚ ਵਧੇਰੇ ਧਿਆਨ ਦੇਣ ਲੱਗ ਪਿਆ, ਜਾਂ ਇਉਂ ਸਮਝੋ ਕਿ ਉਹ ਵੱਧ ਸਮਾਂ ਘਰੋਂ ਬਾਹਰ ਗੁਜ਼ਾਰਨ ਦਾ ਯਤਨ ਕਰਦਾ। ਪਿੰਡ ਹੁੰਦਾ ਹੋਇਆ ਵੀ ਉਹ ਵਧੇਰੇ ਸਮਾਂ ਖੇਤਾਂ ਵਿੱਚ ਹੀ ਗੁਜ਼ਾਰਦਾ। ਮਹੀਨੇ ਵਿੱਚ ਪੰਜ ਸੱਤ ਦਿਨ ਉਹ ਪਿੰਡੋਂ ਬਾਹਰ ਵੀ ਲਾ ਆਉਂਦਾ। ਕਿਸੇ ਰਾਤ ਕਸੂਰ, ਕਦੇ ਕਿਸੇ ਸੱਜਣ ਬੇਲੀ ਕੋਲ, ਤੇ ਵਧੇਰੇ ਉਹ ਸਮੁੰਦ ਸਿੰਘ ਨਾਲ ਖਾਣ-ਪੀਣ ਦੀ ਮੌਜ ਮਾਣਦਾ। ਇੱਕ ਦਿਨ ਉਹ ਛੰਭ ਵਾਲੇ ਖੇਤ ਟਾਹਲੀ ਦੀ ਛਾਵੇਂ ਸਾਫਾ ਸੁੱਟ ਕੇ ਵੱਟ 'ਤੇ ਬੈਠਾ ਸੋਚ ਰਿਹਾ ਸੀ, ਇੱਥੇ ਵਰਮਾ ਮਾਰ ਕੇ ਵੇਖਣਾ ਚਾਹੀਦਾ ਏ। ਛੰਭ ਦਾ ਕੰਢਾ ਏ, ਸ਼ਾਇਦ ਪਾਣੀ ਮਿੱਠਾ ਨਿਕਲ ਆਵੇ। ਉੱਦਣ ਜ਼ਰਾਇਤ ਅਫ਼ਸਰ ਆਂਹਦਾ ਸੀ ਕਿ ਉਤਲਾ ਪਾਣੀ ਖਾਰਾ ਵੀ ਹੋਵੇ ਤਾਂ ਕਈ ਥਾਵਾਂ ਤੋਂ ਕੱਟਦੇ ਹੇਠੋਂ ਮਿੱਠਾ ਨਿਕਲ ਆਉਂਦਾ ਏ। ਉਹ ਭਰੋਸਾ ਦੁਆਉਂਦਾ ਸੀ ਕਿ ਤੁਸੀਂ ਪਾਣੀ ਕੱਢੋ, ਮੈਂ ਪਰਖ ਕਰਾ ਕੇ ਦੱਸ ਦਿਆਂਗਾ ਕਿ ਉਹ ਖੇਤੀ ਵਾਸਤੇ ਕਿਹੋ ਜਿਹਾ ਰਹੇਗਾ। ਧਰਤੀ ਦਾ ਪਾਣੀ ਚੰਗਾ ਨਿਕਲ ਪਵੇ ਤਾਂ ਇੱਥੇ ਪੰਜੀ ਦਾ ਪੰਜੀ ਕੁਮਾਂ ਬਾਗ ਲਾ ਦੇਈਏ। ਜ਼ਰਾਇਤ ਅਫ਼ਸਰ ਆਂਹਦਾ ਸੀ, ਮੈਂ ਬਾਗ ਵਾਸਤੇ ਵੱਖਰਾ ਪਾਣੀ ਲੈ ਦਿਆਂਗਾ। ਵੇਖ ਲੈ, ਜੱਟਾਂ ਦੇ ਮੁੰਡੇ ਵੀ ਪੜ੍ਹ ਕੇ ਅਫ਼ਸਰ ਬਣ ਜਾਂਦੇ ਈ। ਉਹ ਵੇਗਲ ਦੇ ਧਰਮ ਸੋਂ ਦਾ ਪੁੱਤਰ ਏ ਸੁੱਚਾ ਸੋਂ, ਸ਼ਾਇਦ ਲੈਲਪੁਰੋਂ ਪੜ੍ਹ ਕੇ ਆਇਆ ਏ। ਸਾਡਾ ਨਾਮਾ ਵੀ ਪੜ੍ਹ ਜਾਏ ਤਾਂ ਉਹਨੂੰ ਅਫ਼ਸਰੀ ਮਿਲਣੀ ਕਿਹੜੀ ਔਖੀ ਏ। ਪਰ ਭੈੜੇ ਦਾ ਪੜ੍ਹਨ ਵੱਲ ਚਿੱਤ ਈ ਨਹੀਂ, ਹਰ ਵੇਲੇ ਖੇਡ ਵਿੱਚ ਧਿਆਨ ਏ। ਹੱਛਾ, ਨਾ ਪੜ੍ਹਨਗੇ ਤਾਂ ਕੀ ਫ਼ਰਕ ਪੈ ਚੱਲਿਆ ਏ? ਉਹਨਾਂ ਦੋਹਾਂ ਜੋਗਾ ਬਹੁਤ ਕੁਝ ਏ, ਮੌਜਾਂ ਕਰਨਗੇ ਸਾਰੀ ਉਮਰ। ਅੱਸੀ ਕੁਮਾਂ ਆਪਣੀ ਏ ਤੇ ਪੰਜੀ ਕੁਮਾਂ ਅਮਲੀ ਦੀ, ਉਹ ਵੀ ਇਹਨਾਂ ਦੀ ਹੀ ਸਮਝੋ ਖਾਂ। ਬਰਾਨੀ ਭਾਵੇਂ ਰਹਿ ਜਾਵੇ, ਖੂਹ ਵਾਲੀ ਤੇ ਆਹ ਨਾਲ ਲੱਗਦੀ ਤਾਂ ਮੈਂ ਛੱਡਦਾ ਨਹੀਂ। ਹੱਥ ਲਾ ਦਿੱਤਾ ਏ ਅਮਲੀ ਨੇ, ਹੁਣ ਚੱਲ ਸੋ ਚੱਲ। ਜੱਟ ਨੂੰ ਪਹਿਲੀ ਵਾਰ ਜ਼ਮੀਨ ਵੇਚਣ ਦਾ ਮਿਹਣਾ ਹੁੰਦਾ ਏ। ਇੱਕ ਵਾਰ ਲੱਠ ਟੱਪ ਜਾਵੇ ਤਾਂ ਫੇਰ ਖੋਪਲ ਬਲਦ ਵਾਂਗ ਤੁਰਿਆ ਆਉਂਦਾ ਏ। ਮਸਾਂ ਦਸ ਪੰਦਰਾਂ ਵਰ੍ਹੇ ਹੋਰ ਕੱਢੇਗਾ। ਅਮਲੀ ਤਾਂ ਸੁੱਖਾ ਅਫ਼ੀਮ ਈ ਚੱਕਦਾ ਏ, ਉਹਦਾ ਕੁਲਤਾਰ ਜ਼ਰਾ ਵਡੇਰਾ ਹੋ ਲਵੇ, ਉਹਨੂੰ ਸ਼ਰਾਬ ਪੀਣੀ ਵੀ ਸਿਖਾ ਦਿਆਂਗੇ। ਧੰਨੇ ਸ਼ਾਹ ਦੀ ਦੋਸਤੀ ਵਿੱਚੋਂ ਇਹਾ ਖੱਟਿਆ ਸਹੀ। ਖ਼ੈਰ, ਉਹਨੇ ਸ਼ਰੀਕ ਨੂੰ ਮਾਰਨ ਦੀ ਜਾਚ ਵਾਹਵਾ ਦੱਸੀ ਏ, ਪਰ ਚੱਲੋ ਸਹਿਜ-ਸਹਿਜ, ਸਹਿਜ ਪੱਕੇ ਸੋ ਮੀਠਾ ਹੋ। ਹਾਲੀਆਂ ਵੱਲ ਧਿਆਨ ਚਲਾ ਗਿਆ ਤਾਂ ਲੱਖਾ ਸਿੰਘ ਦੇ ਖ਼ਿਆਲਾਂ ਦੀ ਲੜੀ ਟੁੱਟ ਗਈ। ਡੁੱਡੇ ਨੂੰ ਹਲ ਮਗਰ ਲਾ ਕੇ ਸੂਬਾ ਟਾਹਲੀ ਛਾਵੇਂ ਆ ਬੈਠਾ। ਮੱਗੇ ਤੋਂ ਚਾਦਰ ਲਾਹ ਕੇ ਉਹਨੇ ਸਿਲਵਰ ਦੇ ਕੌਲੇ ਨਾਲ ਪਾਣੀ ਪੀਤਾ। ਫਿਰ ਉਹਨੇ ਮੱਗੇ ਨੂੰ ਟੇਢਾ ਕਰਕੇ ਵੇਖਿਆ। ਪਾਣੀ ਥੱਲੇ ਜਾ ਲੱਗਾ ਸੀ। ਉਦਾਸੀ ਵਿੱਚ ਸਿਰ ਹਿਲਾ ਕੇ ਉਹਨੇ ਮੱਗਾ ਫੇਰ ਚਾਦਰ ਨਾਲ ਕੱਜ ਦਿੱਤਾ। "ਸੂਬਿਆ, ਅੱਜ ਕਿੰਨੀ ਵਾਰ ਹਲ ਛੱਡ ਕੇ ਪਾਣੀ ਪੀਤਾ ਈ?" ਲੱਖਾ ਸਿੰਘ ਦੀ ਸੁਰ ਵਿੱਚ ਮਾਲਕਾਂ ਵਾਲੀ ਤਾੜਨਾ ਸੀ।
ਕੋਈ ਹਿਸਾਬ ਨਹੀਂ ਰਿਹਾ ਸਰਦਾਰ, ਸੂਬੇ ਨੇ ਨਿਰਾਸ਼ਤਾ ਵਿੱਚ ਸਿਰ ਫੇਰਦਿਆਂ ਕਿਹਾ। ਤੂੰ ਤਾਂ ਹੁਣ ਪੈਨਸ਼ਨ ਲੈ ਲੈ, ਤੈਥੋਂ ਨਹੀਂ ਹਲ ਵਗਦਾ, ਲੱਖਾ ਸਿੰਘ ਨੇ ਪੂਰੇ ਰੋਸ ਨਾਲ ਕਿਹਾ। ਸਰਦਾਰ, ਚੰਗਾ ਈ ਏ, ਪੈਨਸ਼ਨ ਮਿਲ ਜੇ ਤਾਂ ਜੂਨ ਖਲਾਸੀ ਹੋਵੇ। ਪਰ ਤੈਨੂੰ ਹੋਇਆ ਕੀ ਏ? ਪਲ-ਪਲ ਪਿੱਛੋਂ ਤੂੰ ਛਾਂ ਵੱਲੇ ਭੱਜਦਾ ਏਂ। ਚੌਂ-ਪੰਜਾਂ ਦਿਨਾਂ ਦੀ ਹੱਡ ਭੰਨਣੀ ਜਿਹੀ ਲੱਗੀ ਹੋਈ ਸੀ, ਅੱਜ ਬੁਖ਼ਾਰ ਹੋ ਗਿਆ ਜਾਪਦਾ ਏ, ਹਿੱਲਿਆ ਨਹੀਂ ਜਾਂਦਾ। ਸੂਬਾ ਵੱਟ 'ਤੇ ਸਿਰ ਧਰ ਕੇ ਲੰਮਾ ਪੈ ਗਿਆ। ਉਹ ਅਸਲੋਂ ਨਿਢਾਲ ਹੋ ਗਿਆ ਸੀ। ਲੱਖਾ ਸਿੰਘ ਉਹਦੇ ਵੱਲੇ ਵੇਂਹਦਾ ਕਿੰਨਾ ਚਿਰ ਸੋਚਦਾ ਰਿਹਾ, ਹੁਣ ਇਹ ਕੰਮ ਦੇਣ ਜੋਗਾ ਨਹੀਂ ਰਿਹਾ। ਕਾਮਾ ਬਦਲਣਾ ਚਾਹੀਦਾ ਏ, ਇਹਦੇ ਨਾਲੋਂ ਤਾਂ ਡੁੱਡਾ ਚੰਗਾ ਏ। ਉਹ ਹੁਣ ਸਤਾਰਾਂ ਅਠਾਰਾਂ ਸਾਲ ਦਾ ਹੋ ਗਿਆ ਹੋਣਾ ਏ। ਸਹੁਰੀ ਦਾ ਪੈਰੋਂ ਆਰੀ ਏ, ਨਹੀਂ ਤਾਂ ਆਰੀ ਬੜਾ ਏ। ਰਾਤ ਦਿਨੇ ਕੰਮ ਕਰਦਾ ਥੱਕਦਾ ਨਹੀਂ ਤੇ ਉਮਰ ਵੀ ਏਹਾ ਏ ਕੰਮ ਕਰਨ ਦੀ। ਸਿਆਣਿਆਂ ਆਖਿਆ ਏ, ਜਾਂ ਮੁੱਛ ਫੋਟ ਜਾਂ ਕਰੜ ਝੋਟ, ਪਰ ਇਹ ਕੌਮ ਮੁੱਛ ਫੋਟ ਈ ਕੰਮ ਦਿੰਦੀ ਏ। ਕਰੜ ਝੋਟ ਹੁੰਦਿਆਂ ਤੱਕ ਤਾਂ ਇਹ ਕਬਰ 'ਚ ਪੈਣ ਵਾਲੇ ਹੋ ਜਾਂਦੇ ਨੇ। ਔਹ ਵੇਖ, ਡੁੱਡਾ ਹਾਲੀ ਵੀ ਮਾੜਾ ਨਹੀਂ ਜਾਪਦਾ। ਮੈਂ ਮੰਨਦਾ ਨਹੀਂ ਸਾਂ ਹੁੰਦਾ। ਸੂਬਾ ਤਾਂ ਅਸਲੋਂ ਕੰਮਚੋਰ ਹੋ ਗਿਆ ਏ। ਸੁਣਿਆ ਏ, ਇਹ ਰੋਜ਼ ਡੁੱਡੇ ਨੂੰ ਹਲ ਮਗਰ ਲਾ ਛੱਡਦਾ ਏ। ਹੁਣ ਤਾਂ ਸੂਬੇ ਤੋਂ ਕਿਵੇਂ ਛੁਟਕਾਰਾ ਪਾਉਣਾ ਚਾਹੀਦਾ ਏ। ਬੱਸ ਆਹ ਹਾੜ੍ਹੀ ਲੈ ਕੇ ਜਵਾਬ। ਕਰਜ਼ਾ ਢੇਰ ਏ ਇਹਦੇ ਵੱਲ, ਪਰ ਵੇਖੀ ਜਾਵੇਗੀ। ਜੋ ਤਰੇਗਾ ਓਹਾ ਸਹੀ। ਹਰਾਮੀ ਦਾ ਟੁੱਚਰ ਵੇਖ, ਅਖੇ ਮੈਨੂੰ ਬੁਖ਼ਾਰ ਚੜ੍ਹ ਗਿਆ ਈ। ਬੰਦਾ ਪੁੱਛੇ, ਮੈਂ ਇਹਦੇ ਵਾਸਤੇ ਹਸਪਤਾਲ ਖੋਲ੍ਹੀ ਬੈਠਾਂ? ਨਹੀਂ ਕੰਮ ਹੁੰਦਾ ਤਾਂ ਮੇਰੇ ਪੈਸੇ ਸੁੱਟੇ ਤੇ ਮਗਰੋਂ ਲਹੇ। ਲੱਖਾ ਸਿੰਘ ਨੇ ਪੱਕਾ ਮਨ ਬਣਾ ਲਿਆ ਕਿ ਹਾੜ੍ਹੀ ਤੋਂ ਪਿੱਛੋਂ ਸੂਬੇ ਨੂੰ ਹਰ ਹਾਲ ਹਟਾ ਦੇਣਾ ਏ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।